ਆਮ ਤੌਰ ਤੇ ਜਦੋਂ ਕੋਈ ਬੰਦਾ ਕਿਸੇ ਦੀ ਹੈਲਪ ਕਰਦਾ ਹੈ ਨਾ, ਮੈਂ 99% ਕਹਾਂਗਾ, ਉਹ ਅੰਦਰ ਇੱਕ ਗੱਲ ਰੱਖ ਕੇ ਬਹਿੰਦਾ ਹੁੰਦਾ ਹੈ, ਜੇ ਮੈਂ ਇਹਦੀ ਸੇਵਾ ਕੀਤੀ, ਇਹਦੇ ਬਦਲੇ ਫਲ ਤਾਂ ਮੈਨੂੰ ਮਿਲੂਗਾ ਹੀ ਨਾ। ਉਂਝ ਗੁਰੂ ਸਾਹਿਬ ਨੇ, ਮੈਂ ਇੱਕ ਦਿਨ ਕਿਹਾ ਸੀ, ਮਹਾਰਾਜ ਨੇ ਇਸ ਬਿਰਤੀ ਨੂੰ ਵੀ ਕਿਹਾ, ਕਿਸੇ ਦੀ ਸੇਵਾ ਕਰਦਾ ਹੈ। ਜਿਹੜੇ ਆ ਬਾਹਰ ਮੁਖੀ ਜਿਵੇਂ ਫੋਟੋਆਂ ਖਿਚਾ ਖਚੂ ਕੇ ਅਸੀਂ ਗਰੀਬਾਂ ਨੂੰ ਆਹ ਕਰਨੇ ਆ, ਗਰੀਬਾਂ ਨੂੰ ਆਹ ਕਰਨੇ ਆ, ਮੇਰਾ ਖਿਆਲ ਹੈ ਸੇਵਾ ਕਰਕੇ ਸ਼ੋਸ਼ਣ ਨਹੀਂ ਕਰਨਾ ਚਾਹੀਦਾ ਗਰੀਬੀ ਦਾ। ਹੋ ਸਕਦਾ ਹੈ ਕੱਲ੍ਹ ਨੂੰ ਤੂੰ ਲੈਣ ਵਾਲਿਆਂ ਵਿੱਚ ਖਲੋਤਾ ਹੋਵੇ ਤੇ ਉਹ ਵੰਡਣ ਵਾਲਿਆਂ ਵਿੱਚ ਖਲੋਤਾ ਹੋਵੇ, ਉਹਦੀ ਖੇਡ ਦਾ ਪਤਾ ਥੋੜ੍ਹਾ ਹੈ। ਅੱਛਾ, ਉੱਥੇ ਬਿਲਕੁਲ ਹੈ ਜੀ। ਮੰਨ ਲਓ ਮੇਰੀ ਤੁਹਾਡੀ ਬੱਚੀ ਦਾ ਆਨੰਦ ਕਾਰਜ ਕੋਈ ਕਰਦਾ ਹੈ ਤੇ 2 ਸਾਲ ਉਹਦਾ ਬੋਰਡ ਚੌਂਕ ਵਿੱਚ ਲੱਗਾ ਰਹੇ, ਅਸੀਂ ਗਰੀਬਾਂ ਦੀਆਂ ਲੜਕੀਆਂ ਦੇ ਵਿਆਹ ਕੀਤੇ, ਮੈਂ ਗੁੱਸਾ ਨਾ ਕਰਿਓ ਇਸ ਗੱਲ ਦਾ, ਬੰਦੇ ਦੇ ਅੰਦਰ ਕੀ ਬੀਤਦੀ ਹੈ, ਰੱਬਾ ਜੇ ਗਰੀਬੀ ਨਾ ਹੁੰਦੀ ਤੇ ਮੈਨੂੰ ਅੱਜ ਆਹ ਦਿਨ ਚੁਰਸਤੇ 'ਚ ਨਾ ਦੇਖਣੇ ਪੈਂਦੇ। ਪਾਰ ਬ੍ਰਹਮ ਨਹੀਂ ਚਿਤਾਰਦਾ। ਉਹ ਤਾਂ ਕੋਈ ਨਾ ਜਿੰਨਾ ਮਰਜ਼ੀ ਖਾਈ ਜਾਓ, ਨਾ ਵੀ ਕੁਝ ਦਿਓ, ਨਾ ਵੀ ਵਾਹਿਗੁਰੂ ਕਹੋ, ਉਹਨੇ ਥੋੜ੍ਹਾ ਕਹਿਣਾ ਤੈਨੂੰ ਮਾਰ ਦਿਆਂਗਾ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਰੈ। ਮੈਂ ਸਿਰਫ ਦਾਤੇ ਦੀ ਗੱਲ ਕਰ ਰਿਹਾ ਹਾਂ।